ਹਾਂਜੀ, ਕੀ ਨਾਮ ਆ ਜੀ?
ਰਣਜੀਤ ਸਿੰਘ ਹੈ ਜੀ।
ਅੱਛਾ ਰਣਜੀਤ ਸਿੰਘ ਜੀ, ਕੀ ਦਿੱਕਤ ਆਈ ਹੈ ਤੁਹਾਨੂੰ ਜਿਹੜੀ ਸੜਕ ਬਣੀ ਹੈ ਅੱਜ ਤੁਹਾਡੇ?
ਦਿੱਕਤ ਸਾਰੇ ਇਹ ਨਾ ਸੈਂਟਰ ਸਰਕਾਰ ਨੇ ਸੜਕ ਮਨਜ਼ੂਰ ਕੀਤੀ ਸੀਗੀ ਤੇ ਇਸ ਨੂੰ ਸਿਰਫ ਇੱਕ ਹਫ਼ਤਾ ਹੀ ਹੋਇਆ ਜੀ ਬਣੀ ਨੂੰ, ਤੇ ਇਸ ਤੋਂ ਬਾਅਦ ਦੇ ਵਿੱਚ ਜਦੋਂ ਅਸੀਂ ਅੱਜ ਵੇਖਿਆ ਤਾਂ ਇਹ ਸੜਕ ਟੁੱਟਣ ਲੱਗ ਗਈ ਜੀ।
ਹੂੰ ਹੂੰ ਹੂੰ
ਜੇ ਤਾਂ ਇਸ ਦਾ ਹੁਣ ਅੱਜ ਹੱਲ ਹੋ ਗਿਆ ਜੀ ਸਰ, ਫੇਰ ਤਾਂ ਇਹ ਅੱਗੇ ਠੀਕ ਹੋ ਜੂਗੀ, ਅੱਗੇ ਨਹੀਂ ਟੁੱਟਦੀ ਟੁੱਟਦੀ ਗਾਂਹ ਜਾ ਕੇ ਵਾਧੀ ਤੁਰੀ ਜਾਣੀ ਹੈ ਜੀ।
ਹੂੰ ਹੂੰ ਹੂੰ
ਵੀ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸੈਂਟਰ ਸਰਕਾਰ ਨੂੰ ਵੀ ਅਸੀਂ ਦੁਬਾਰਾ ਮੁਰੰਮਤ ਕਰਕੇ ਮਟੀਰੀਅਲ ਹੋਵੇ
ਟੁੱਟ ਗਿਆ ਟੁੱਟ ਇੱਕ ਤਾਂ ਘਟ ਗਿਆ ਸੜਕ।
ਹਾਂਜੀ, ਠੀਕ ਹੈ।
ਜਾਂ ਲੇਬਰ ਦੀ ਅਣਗਹਿਲੀ ਹੋਵੇ ਜੀ। ਹਾਂਜੀ ਸਰ।
ਜ- ਜਿਵੇਂ ਮੰਨ ਲਓ ਵੀ ਇਹ ਜਿਹੜੀ ਸੜਕ ਬਣਦੀ ਆ, ਇਹਦੇ ਪ੍ਰੋਪਰ ਰੂਲਰ ਨੂੰ ਅੱਗੇ ਫੇਰ ਕੇ ਹੈ ਨਾ ਫੇਰ ਸੜਕ ਬਣਦੀ ਆ।
ਹਾਂਜੀ।
ਕੀ ਤੁਹਾਡੀ ਤੁਸੀਂ ਤੁਹਾਡੇ ਬਾਹਰ ਚ ਸੜਕ ਬਣੀ ਆ, ਦੇਖਿਆ ਤੁਸੀਂ ਇਹ ਵੀ ਇੱਥੇ ਰੂਲਰ?
ਨਹੀਂ ਸਰ, ਅਸੀਂ ਰੋਡ ਰੂਲਰ ਨਹੀਂ ਦੇਖਿਆ, ਨਫੇਰਿਆ ਵੀ ਹੈ ਨਹੀਂਗਾ ਤੇ ਰੋਡ ਰੂਲਰ ਉੱਥੇ ਹੀ ਖੜਾ ਜੀ ਉਦੋਂ ਦਾ ਜਿੱਦਾਂ ਦੀ ਸੜਕ ਬਣਨ ਲੱਗੀ ਹੈ ਜੀ।
ਠੀਕ ਹੈ। ਅੱਛਾ, ਇਹਨਾਂ ਨੇ ਉਵੇਂ ਚੱਕ ਕੇ ਕਾਗਜ਼ ਪਾ ਕੇ ਸੜਕ ਬਣਾਤੀ।
ਹਾਂਜੀ ਹਾਂਜੀ, ਉਸ ਤਰ੍ਹਾਂ ਹੀ ਬਣਾਤੀ ਜੀ। ਹੋ ਸਕਦਾ ਅੱਗੇ ਫੇਰਿਆ ਹੋਵੇ, ਪਰ ਇਸ ਜਗ੍ਹਾ ਤੇ ਜਿੱਥੇ ਅਸੀਂ ਖੜੇ ਹਾਂ ਇੱਥੇ ਨਹੀਂ ਫੇਰਿਆ ਜੀ।
ਹਾਂਜੀ, ਠੀਕ ਹੈ। ਅੱਛਾ, ਇਹ ਮਤਲਬ ਦੋ ਦੋ ਪੀਸ ਮਤਲਬ ਖਰਾਬ ਹੋਏ ਆ ਜੀ ਇਹ?
ਨਹੀਂ, ਅੱਗੇ
ਹਾਂਜੀ ਹਾਂ, ਸਾਰਾ ਦੋ ਪੀਸ ਖਰਾਬ ਹੋਏ ਆ, ਹੋ ਸਕਦਾ ਅੱਗੇ ਵੀ ਹੋਇਆ ਹੋਵੇ, ਕਿਉਂਕਿ ਇਹਦਾ ਆਪਣਾ ਆਪਦਾ ਫਰੰਟ ਕਰਕੇ ਅਸੀਂ ਅੱਜ ਗੌਰ ਕਰੀ ਹੈ ਜੀ।
ਹਾਂਜੀ, ਠੀਕ ਹੈ,
ਤਾਂ ਇਸ ਕਰਕੇ ਤੋਂ ਤੁਸੀਂ ਦੇਖੋ ਤੇ ਇਸ ਤਰ੍ਹਾਂ ਪੀਸ ਟੁੱਟ ਕੇ ਉਹਨੂੰ ਇੱਕ ਹਫ਼ਤੇ ਅੰਦਰ ਅੰਦਰ ਹੀ ਪੀਸ ਟੁੱਟ ਗਿਆ।
ਠੀਕ ਹੈ। ਅੱਛਾ ਅੱਛਾ, ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਅਸੀਂ ਦੁਬਾਰਾ ਇਹਦੀ ਰਿਪੇਅਰ ਕਰੀ ਜਾਵੇ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਸਰ।
ਹਾਂਜੀ, ਜੇ ਜਾਏ ਪੱਟ ਕੇ ਦੁਬਾਰਾ ਠੀਕ ਕੀਤਾ ਜਾਵੇ।
ਹਾਂਜੀ, ਪੱਟ ਕੇ ਦੁਬਾਰਾ ਫਿਰ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਦਿੱਕਤ ਨਾ ਆਵੇ।
ਹੂੰ ਜੇ ਤੁਹਾਡੇ ਕਹਿੰਦੇ ਪੱਟ ਕੇ ਦੁਬਾਰਾ ਠੀਕ ਹੀ ਕਰਨਾ ਪਊਗਾ, ਰਿਪੇਅਰ ਨਾਲ ਤਾਂ ਗੱਲ ਨਹੀਂ ਬਣਨੀ।
ਹਾਂਜੀ ਹਾਂਜੀ, ਦੁਬਾਰਾ ਪੱਟ ਕੇ। ਹਾਂਜੀ ਹਾਂਜੀ ਸਰ।
ਅੱਛਾ ਬਲਵਿੰਦਰ, ਸੜਕ ਬਣੀ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਹਫ਼ਤਾ ਹੀ ਹੋਇਆ ਜੀ।
ਅੱਛਾ, ਇੱਕ ਹਫ਼ਤੇ ਦੇ ਕਰੀਬ ਹੀ ਹੋਇਆ।
ਘਟਿਆ ਪਿਆ ਹੋਊ, ਫਿਰ ਟੁੱਟਣ ਲੱਗ ਗਈ।
ਹਾਂਜੀ
ਜਾਂ ਜਾਂ ਲੂਲਰ ਨਹੀਂ ਫਿਰ ਇਹਦੇ ਥੱਲੇ ਜਮੀ।
ਜਾਂ ਰੋਲਰ ਨਹੀਂ ਫਿਰਿਆ ਜੀ ਇੱਥੇ ਬਣਾ।
ਹਾਂਜੀ।
ਇਹਦਾ ਹੁਣ ਇਹ ਹੁਣ ਹੋ ਜੂ ਹਾਲਤ ਤਾਂ ਠੀਕ ਹੈ ਜੀ, ਨਹੀਂ ਮੁੜ ਕੇ ਬਸ।
ਇਹ ਕਈ ਪੀਸ ਟੁੱਟੇ ਪਏ ਜੀ ਇਹ।
ਹਾਂ,
ਨਹੀਂ, ਜ- ਤੁਸੀਂ ਮਤਲਬ ਉਹਨਾਂ ਨੂੰ ਕਿਹਾ ਨਹੀਂ ਵੀ ਇੱਥੇ ਸੜਕ ਉਹ ਕਰੋ ਜੀ? ਕਿਹਾ ਸੀ ਉਹਨਾਂ ਨੂੰ?
ਨਹੀਂ
ਨਾ ਜੀ, ਨਾ ਇਹਦੇ
ਨਾ ਜੀ,
ਸਰ, ਅਸੀਂ ਕਹਿ ਰਹੇ ਸੀ ਗੌਰ ਹੀ ਸਰ ਅੱਜ
ਪਾਣੀ ਨਾ ਨਾ
ਦੇਖੀ ਜਾਂਦਾ ਜੀ।
ਕਰੀ ਆ ਜੀ।
ਤਾਂ ਪਾਣੀ ਲੱਗਿਆ ਜੀ ਸੜਕ
ਹਾਂਜੀ,
ਹਾਂ, ਤੇ ਪਾਣੀ ਬਿਲਕੁਲ ਨਹੀਂ ਲਾਇਆ ਜੀ ਉਹਨਾਂ ਨੇ।
ਤੇ,
ਅਸੀਂ ਇੱਕ ਦੋ ਵਾਰੀ ਕਿਹਾ ਵੀ ਸੀਗਾ,
ਪਾਣੀ ਪੂਣੀ ਤਾਂ ਸੜਕ ਤੇ
ਠੀਕ ਹੈ,
ਲੇਬਰ ਵਾਲੇ ਕਹਿੰਦੇ ਸਾਡੇ ਕੋਲ ਮਿੱਟੀ ਹੈ ਨਹੀਂ ਕਿ ਮਿੱਟੀ ਦਾ ਪ੍ਰਬੰਧ ਘੱਟ ਆਗਾ, ਇਸ ਕਰਕੇ ਪਾਣੀ ਨਹੀਂ ਖੜਦਾ ਸਹੀ ਤਰੀਕੇ ਦੇ ਨਾਲ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਚਲੋ, ਇਹ ਮਤਲਬ ਜੇ ਸੜਕ ਟੁੱਟੀ ਆ, ਇਹ ਕਿਹੜੇ ਗਵਾੜ 'ਚ ਆ, ਕਿੱਥੇ ਕਿਹੜੀ ਪੱਤੀ ਪੈਂਦੀ ਹੈ ਜੀ?
ਸਰਾਂ ਪੱਤ ਸਰਾਂ ਦੀ ਵਾਟਰ ਬਾਕਸ ਵਾਲੀ ਹੈ ਨੇੜੇ ਬਸ।
ਸਰਾਵਾਂ ਦੇ ਘਰਾਂ ਕੋਲੇ ਜੀ।
ਅੱਛਾ, ਵਾਟਰ ਵਰਕਸ ਦੇ ਕੋਲੇ ਆ ਜੀ।
ਹਾਂਜੀ, ਗਰਾਊਂਡ ਕੋਲ।